Azz News24 ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਜਲਾਲਾਬਾਦ ਦੇ ਅਧੀਨ ਆਉਂਦੇ ਪਿੰਡ ਚੱਕ ਗਰੀਬਾਂ ਵਾਲਾ ਸੰਦੜ ਵਿਖੇ 2 ਪਰਿਵਾਰਾਂ ਦੇ ਵਿੱਚ ਲੜਾਈ ਝਗੜਾ ਹੋਇਆ ਹੈ। ਲੜਾਈ ਝਗੜੇ ਦਾ ਕਾਰਨ ਕੀ ਹੈ? ਦੱਸਿਆ ਜਾ ਰਿਹਾ ਹੈ ਕਿ ਇੱਕ ਘਰ ਦੇ ਵਿੱਚ ਬਣੀ ਕੰਧ ਨੂੰ ਲੈ ਕੇ ਪੂਰਾ ਜਿਹੜਾ ਲੜਾਈ ਝਗੜੇ ਦਾ ਮਾਹੌਲ ਪੈਦਾ ਹੋਇਆ ਸੀ, ਜਿਸ ਤੋਂ ਬਾਅਦ ਦੇ ਵਿੱਚ ਦੋਨੇ ਧਿਰਾਂ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਹੋਈਆਂ ਨੇ। ਤੁਹਾਡੀ ਗੱਲਬਾਤ ਵੀ ਕਰਵਾਉਣੇ ਆ ਕਿ ਪੂਰਾ ਮਾਮਲਾ ਕੀ ਹੈ, ਤਫਤੀਸ਼ੀ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਵਾਉਣੇ ਆ ਕਿ ਕਿਹੋ ਜਿਹੀ ਜਿਹੜੀ ਇਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਨਾਮ ਜਗਦੀਸ਼ ਚੰਦ ਹੈ ਜੀ। ਮੇਰੇ ਡੈਡੀ ਦਾ ਨਾਮ ਲਾਲ ਚੰਦ ਹੈ ਜੀ। ਮੇਰਾ ਪਿੰਡ ਹੈਗਾ ਚੱਕ ਗਰੀਬਾ ਸੰਦਰ ਜੀ। ਤੇ ਇਸ ਤਰ੍ਹਾਂ ਹੀ ਮੇਰੇ ਡੈਡੀ ਦੀ ਇਹ ਖਰੀਦ ਕੀਤੀ ਹੋਈ ਹੈ 1983 82 ਦੇ ਵਿੱਚ।
ਘਰ ਬਣਿਆ ਤੁਹਾਡਾ?
ਘਰ ਸਾਡਾ ਬਣਿਆ ਹੈ ਜੀ, ਜੋ ਕਿ ਮੈਂ ਇਕੱਲਾ ਜਣਾ, ਮੈਂ ਆਪਦੇ ਜਾਣੀ ਕਿ ਖੇਤ ਗਿਆ ਸੀ, ਖੇਤੋਂ ਮੈਂ ਆਪਦੇ ਘਰੇ ਆਇਆ। ਘਰੇ ਆਉਣ ਦੇ ਕਾਰਨ ਮੇਰੀ ਘਰ ਦੀ ਮੈਨੂੰ ਕਹਿੰਦੀ ਵੀ ਇਸ ਤਰ੍ਹਾਂ ਮੇਰੀ ਗੱਲ ਸੁਣੋ। ਮੈਂ ਉਹਨਾਂ ਦੀ ਗੱਲ ਸੁਣੀ। ਗੱਲ ਸੁਣ ਕੇ ਮੈਨੂੰ ਕਹਿੰਦੀ ਵੀ ਆਪਣੀ ਕੰਧ ਦੀ ਇੱਟਾਂ ਡਿੱਗੀਆਂ ਪਈਆਂ। ਮੈਂ ਚਲੋ ਮੈਂ ਵੇਖ ਕੇ ਹਟ ਕੇ ਆ ਗਿਆ ਜੀ। ਤੇ ਮੈਨੂੰ ਕਹਿੰਦੀ ਵੀ ਆਪਾਂ ਨਾ ਇੱਟਾਂ ਲਾ ਲਈਏ ਇਹਨੂੰ ਮਿੱਟੀ ਮੁੱਟੀ ਨਾਲ। ਉਹ ਮੇਰੇ ਘਰ ਦੀ ਮਿੱਟੀ ਨਾਲ ਇੱਟਾਂ ਲਾਉਣ ਲੱਗ ਪਈ। ਇਹਦੇ 'ਚੋਂ ਜੀ ਹੰਸਰਾਜ, ਗੁਲਾਬ ਚੰਦ, ਰੇਸ਼ਮਾ ਬਾਈ, ਵੀਨਾ ਬਾਈ ਤੇ ਮਨਜੀਤ ਕੌਰ ਤੇ ਰਮੇਸ਼ ਕੁਮਾਰ, ਜਾਣੀ ਕਿ ਦੋਵਾਂ ਗਲੀਆਂ ਪਾਸੇ ਖੜੇ ਸੀ ਇਹ।
ਤੇ ਕੋਈ ਰਿਸ਼ਤੇਦਾਰੀ ਪੈਂਦੀ ਇਹਨਾਂ ਨਾਲ?
ਰਿਸ਼ਤੇਦਾਰੀ ਜੀ ਮੇਰੀ ਮੰਮੀ ਦਾ ਮਸੇਰ ਹੈਗਾ ਜੀ।
ਕੋਈ ਪੁਰਾਣੀ ਰੰਜਿਸ਼ ਵੀ ਹੈ?
ਪੁਰਾਣੀ ਰੰਜਿਸ਼ ਜੀ, ਮੇਰੇ ਡੈਡੀ ਨੇ ਅੱਜ ਤੋਂ 20 ਸਾਲ ਦੋਨੋਂ ਹੋ ਗਏ ਮਰੇ ਨੂੰ, ਤੇ ਮੈਂ ਛੋਟਾ ਜਿਹਾ ਹੈਗਾ ਸੀ। ਉਹ ਪਰੱਪੀ ਤੌਰ ਤੇ ਮੰਨ ਲਓ ਇਹ ਕਹਿੰਦੇ ਸੀ, ਤੇ ਉਹ ਪੁਰਾਣੇ ਬਜ਼ੁਰਗ ਜਿਹੜੇ ਆਪਣੇ ਹੈਗੇ ਨੇ। ਮੈਂ ਅੱਗੇ 100-100 ਬੰਦੇ ਦੀ ਪੰਚਾਇਤ ਇਕੱਠੀ ਕੀਤੀ ਹੋਈ ਸੀ।
ਇਹ ਜਿਹੜੀ ਕੰਧ ਦਾ ਰੌਲਾ ਸਾਂਝੀ ਹੈ ਤੁਹਾਡੀ ਕਿ ਜਾਂ ਇਕੱਲੇ?
ਨਹੀਂ ਨਹੀਂ, ਉਹ ਮੇਰੇ ਆਪ ਦੀ ਹੀ ਹੈ, ਮੇਰੇ ਘਰ ਦੀ ਹੈ।
ਤੇ ਫਿਰ
ਪਿਛਲੇ ਪਾਸੇ ਜੀ ਮੇਰੇ ਕਮਰੇ ਨੇ।
ਕੀ ਮਸਲਾ ਕੀ ਬਾਅਦ ਚ ਹੋਇਆ ਜਦ ਤੁਸੀਂ ਕੰਧ ਕੀਤੀ ਆਪੇ?
ਕੰਧ ਜੀ ਮੈਂ ਇਹਨਾਂ ਨੂੰ ਰੋਕਣ ਲੱਗਿਆ ਸੀ ਤੇ ਇਹਨਾਂ ਮੇਰੇ ਨਾਲ ਵੀ ਇਹਨਾਂ ਕੋਲ ਬੜੇ ਹਥਿਆਰ ਹੈਗੇ ਸੀ।
ਕੀ ਕੀ ਹਥਿਆਰ ਕੀ ਕੀ ਸੀ?
ਹਥਿਆਰ ਗੰਡਾਸੇ ਗੰਡੂਸੇ, ਕਿਰਪਾਨਾਂ ਕਿਰਪੂਨਾਂ ਇਹਨਾਂ ਕੋਲ ਹੈਗੀਆਂ ਸੀ। ਤੇ ਮੈਂ ਕੋਸ਼ਿਸ਼ ਕੀਤੀ ਵੀ ਤੁਸੀਂ ਰੁਕ ਜਾਓ, ਵੀ ਤੁਸੀਂ ਕਿਉਂ ਢਾਂਦੇ ਨੇ, ਕਿਸ ਵਾਸਤੇ ਢਾਈ ਜਾਂਦੇ ਹੋ। ਉਹਨਾਂ ਦੀ ਮੈਂ ਰੋਕਣ ਕਾਰਨ ਮੇਰੇ ਉਹਨਾਂ ਸਿਰ ਵਾਲੇ ਮਾਰੇ, 16 ਟਾਂਕੇ ਮੇਰੇ ਜੀ ਲੱਗੇ ਹੋਏ।
ਹੋਰ ਕਿੱਥੇ ਸੱਟ ਲੱਗੀ ਤੁਹਾਡੇ?
ਮੇਰੇ ਇੱਕ ਤਾਂ ਪਤਾਲੂਆਂ ਤੇ ਲੱਗ ਗਈ ਸੀ ਜੀ, ਇੱਕ ਮੇਰੇ ਮੋਢੇ ਤੇ, ਇੱਕ ਮੇਰੀ ਪਸਲੀਆਂ ਜਾਣੀ ਕਿ ਕਰੈਕ ਵਰਗੀਆਂ ਹੀ ਹੋ ਗਈਆਂ ਨੇ ਜੀ।
ਹਥਿਆਰ ਕਿਹਦੇ ਕਿਹਦੇ ਕੋਲ ਸੀ?
ਹਥਿਆਰ ਸੀਗੇ ਗੁਲਾਬ ਚੰਦ, ਹੰਸਰਾਜ, ਮੁਖਤਿਆਰ ਚੰਦ ਤੇ ਰਮੇਸ਼ ਚੰਦ।
ਤੁਸੀਂ ਪੁਲਿਸ ਨੂੰ ਇਹ ਮਾਮਲੇ ਦੀ ਜਾਣਕਾਰੀ ਦਿੱਤੀ ਹੈ?
ਪੁਲਿਸ ਨੂੰ ਜੀ ਹੁਣ ਫਿਰ ਇੱਥੇ ਜਦੋਂ ਅਸੀਂ ਆਏ ਹਾਂ ਤੇ ਪੁਲਿਸ ਨੇ ਫਿਰ ਜਾਣਕਾਰੀ ਸਾਡੇ ਕੋਲ ਲਈ। ਹੁਣ ਉਹ ਮੌਕਾ ਵੇਖ ਕੇ ਆਏ ਨੇ।
ਕੀ ਮੰਗ ਕੀ ਕਰਦੇ ਜੇ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਨਸਾਫ ਮੰਗਣਾ ਚਾਹੁੰਦੇ ਜੀ। ਮੈਂ ਇਕੱਲਾ ਜਣਾ ਹੈਗਾ, ਇੱਕ ਮੇਰਾ ਬੇਟਾ, ਇੱਕ ਮੇਰੀ ਗੁੱਡੀਆ ਹੈ, ਇੱਕ ਮੇਰੇ ਘਰ ਦੀ, ਇੱਕ ਮੇਰੀ ਮੰਮੀ ਹੈ ਜੀ।
ਇਹ ਸਿਰਫ ਕੰਧ ਦੇ ਮਸਲੇ ਨੂੰ ਲੈ ਕੇ ਲੜਾਈ ਹੋਈ ਹੈ?
ਨਹੀਂ, ਮੇਰੇ ਘਰ ਨੂੰ ਚੋਂ ਇਹ ਧੱਕਾ ਕਰਦੇ ਨੇ, ਮੇਰੇ ਧੱਕੇ ਨਾਲ ਲੰਘਣਾ ਚਾਹੁੰਦੇ ਨੇ। ਇਸ ਬੰਦੇ ਨੂੰ 18 ਕਿ 20 ਫੁੱਟ ਦੀ ਫਿਰਨੀ ਲੱਗ ਚੁੱਕੀ ਹੈ ਜੀ। ਫਿਰਨੀ ਲੱਗਣ ਦੇ ਕਾਰਨ ਵੀ ਇਹ ਮੇਰੇ ਨਾਲ ਬਹੁਤ ਧੱਕਾ ਕਰਦਾ। ਅਜੇ ਵੀ ਮੈਨੂੰ ਧਮਕੀਆਂ ਦਿੰਦੇ ਨੇ ਵੀ ਤੇਰੀ ਲੱਤ ਵੱਢ ਦੇਣੀ, ਤੇਰੀ ਬਾਂਹ ਵੱਢ ਦੇਣੀ। ਆ ਇਹਨਾਂ ਦੇ ਬੋਲ ਹੈਗੇ।
ਬਾਪੂ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਜੇ?
ਪਿੰਡ ਸਾਡਾ ਚੱਕ ਗਰੀਬਾ ਸੰਦੜ ਹੈ, ਉੱਥੋਂ ਦਾ ਮੈਂ ਰਹਿਣ ਵਾਲਾ। ਹੰਸਰਾਜ ਮੇਰੇ ਨਾਂ ਹੈ।
ਬਾਪੂ ਜੀ, ਮਸਲਾ ਕੀ ਹੈ ਜੇ ਤੁਸੀਂ ਹਸਪਤਾਲ ਪਹੁੰਚੇ ਹੋ, ਕੋਈ ਲੜਾਈ ਝਗੜਾ ਹੋਇਆ ਜਿਹੜਾ?
ਮੈਂ ਜੀ ਆਪਦੇ ਅੰਦਰ ਸੁੱਤਾ ਪਿਆ, ਅੰਦਰੋਂ ਨਿਕਲਾਂ ਬਾਥਰੂਮ ਕਰਨ। ਅੱਗੇ ਮੈਂ ਪਿੰਡ ਬਾਹਰ ਨਿਕਲਦਾ ਹੀ ਰਹਿ ਗਿਆ ਚੌਤਰੇ ਤੇ, ਤੇ ਇਹ ਸਾਡੇ ਕੰਧ ਕੱਢੀ ਜਾਂਦੇ ਸੀ ਰਸਤੇ ਵਿੱਚ। ਮੈਂ ਇਹਨਾਂ ਨੂੰ ਰੋਕਿਆ ਵੀ ਤੁਸੀਂ ਇਹ ਕੀ ਦੁਬਾਰੀ ਬਣਾਈ ਖੜੇ ਨੇ, ਕੰਧ ਕਿਉਂ ਕੱਢੀ ਜਾਂਦੇ ਨੇ? ਉੱਥੋਂ ਜੀ ਜਿਹੜਾ ਹੈਗਾ ਸੀ ਦੀਸ਼ਾ, ਇਹਦੇ ਕੋਲ ਕਿਰਪਾਨ ਸੀ, ਇਹਨੇ ਪਹਿਲਾ ਵਾਰ ਕੀਤਾ ਤੇ ਮੇਰੀ ਆ ਡੋਲਾ ਵੱਢ ਦਿੱਤਾ। ਦੂਜਾ ਵਾਰ ਕੀਤਾ, ਕੂਣੀ ਲੈ ਗਿਆ, ਸਮਝਾਈ। ਤੀਜਾ ਵਾਰ ਆਣ ਬੁੱਕ ਤੇ ਵੱਜੀ। ਇਹਨੇ ਮੈਨੂੰ ਜੀ ਤੱਛ ਦਿੱਤਾ ਫੜ ਕੇ ਥਾਂ ਥਾਂ ਤੋਂ। ਇਹਨਾਂ ਦੀ ਬੁੜੀ ਖੜੀ ਸੀ, ਉਹਨਾਂ ਜੋ ਮੈਨੂੰ ਇੱਟ ਦਸੀ, ਆ ਸਾਰਾ ਪਾਸਾ ਸੁੱਜਿਆ ਪਿਆ ਹੈ।
ਤੁਸੀਂ ਕਿੰਨੇ ਜਣੇ ਸੀ ਘਰੇ?
ਸਾਡੇ ਨਾਲ ਕੋਈ ਬੰਦਾ ਹੀ ਨਹੀਂ, ਮੇਰੇ ਨਾਲ ਕੋਈ ਆਖਦੇ ਹੁਣ ਮੇਰੇ ਨਾਲ ਬੰਦਾ ਸੀ, ਸਾਰੇ ਜੀ ਬਾਹਰ ਗਏ ਹੋਏ ਸੀ। ਤੇ ਇਹਨੇ ਮੈਨੂੰ ਜੀ ਤੱਛ ਦਿੱਤਾ ਇੱਟਾਂ ਨਾਲ, ਸਾਰੇ ਜੁੱਪ ਗਏ ਵਰਤਿਆ ਨਾ, ਤੇ ਮੇਰਾ ਤਾਂ ਬੁਰਾ ਹਾਲ ਕਰ ਦਿੱਤਾ ਹੈ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਮੈਂ ਉੱਥੇ ਡਿੱਗ ਪਿਆ ਚੌਤਰੇ ਆਦੇ ਤੇ ਪਿੱਛੇ ਹਟਿਆ।
ਇਹ ਜਿਹੜਾ ਰੌਲਾ ਬਾਪੂ ਕੰਧ ਦਾ, ਇਹ ਉਹਨਾਂ ਦੀ ਹੈ ਕਿ ਜਾਂ ਕੋਈ ਸਾਂਝੀ ਹੈ ਜਾਂ ਤੁਹਾਡੀ ਹੈ?
ਕੋਈ ਸਾਂਝੀ ਨਹੀਂ, ਕੁਝ ਨਹੀਂ। ਮੈਨੂੰ ਇੱਥੇ ਹੋ ਗਿਆ 60 ਸਾਲ ਬੈਠੇ ਨੂੰ, ਇਹਨੂੰ ਹਾਲੀ ਆਏ ਨੂੰ ਉੱਥੇ 20 ਸਾਲ ਵੀ ਨਹੀਂ ਹੋਏ। ਇਹਨੇ ਥਾਂ ਲਈ ਸੀ, ਜਿਹਦੇ ਕੋਲੋਂ ਥਾਂ ਲਈ ਸੂ ਮੇਰਾ ਰਾਹ ਤੇ ਕੋਈ ਨਹੀਂ ਲਿਆ ਹੋਇਆ ਨੇ। ਇਹ ਮੇਰੇ ਨਾਲ ਐਵੇਂ ਲੱਤ ਲੜਾਈ ਖੜਾ। ਇੱਕਰੀ ਲੜਾਈ ਅੱਗੇ ਹੋਈ ਏ, ਉਦੋਂ ਮੈਨੂੰ ਇਹਨੇ ਸੱਟਾਂ ਮਾਰੀਆਂ। ਹੁਣ ਇਹਨੇ ਫਿਰ ਮੈਨੂੰ ਬੜੀਆਂ ਸੱਟਾਂ ਮਾਰ ਦਿੱਤੀਆਂ ਨੇ। ਬੁੱਢਾ ਬੰਦਾ ਮੈਂ।
ਉਹਨਾਂ ਦੇ ਵੀ ਕੋਈ ਸੱਟ ਲੱਗੀ ਆ, ਉਹ ਵੀ ਦਾਖਲ ਨੇ?
ਉਹਨੇ ਕੋਈ ਲੱਗੀ ਹੈ ਤੇ ਸਿਰ 'ਚ ਇੱਟ ਉੱਟ ਵੱਜੀ ਹੁੰਦੇ, ਹੋਰ ਕੋਈ ਸੱਟ ਨਹੀਂ ਉਹਨੂੰ।
ਕੀ ਮੰਗ ਕੀ ਕਰਦੇ ਜੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਤਾਂ ਆ ਰਹੇ ਹਾਂ ਵੀ ਸਾਡਾ ਰਸਤਾ ਬੰਦ ਹੋ ਜਾਵੇ ਤਾਂ ਅਸੀਂ ਚਾਰ ਘਰ ਕਿਤੇ ਜਾਈਏ? ਤਿੰਨ ਮੁੰਡਿਆਂ ਦੇ ਘਰ ਹਨ, ਚੌਥਾ ਮੇਰਾ ਹੈ। ਅਸੀਂ ਕਿਤੇ ਜਾਈਏ ਉੱਥੋਂ, ਕਿੱਥੋਂ ਲੰਘੀਏ?
ਜੀ ਸਰ, ਚੱਕ ਗਰੀਬਾਂ ਸੰਦੜ ਦਾ ਇੱਕ ਲੜਾਈ ਝਗੜੇ ਦਾ ਮਸਲਾ ਹੈ, ਤੁਹਾਡੇ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਚੱਕ ਗਰੀਬਾ ਸੰਦੜ ਦੇ ਜਗਦੀਸ਼ ਕੁਮਾਰ ਪਾਰਟੀ ਤੇ ਹੰਸਰਾਜ ਪਾਰਟੀ ਦਾ ਰਸਤੇ ਨੂੰ ਲੈ ਕੇ ਝਗੜਾ ਹੋਇਆ ਸੀ। ਦੋਨਾਂ ਧਿਰਾਂ ਨੇ ਅੱਜ ਬਿਆਨ ਲਿਖਣ ਲਈ ਸਿਵਲ ਹਸਪਤਾਲ ਜਲਾਲਾਬਾਦ ਹਾਜ਼ਰ ਆਏ, ਜਿਨ੍ਹਾਂ ਨੇ ਕਿਹਾ ਕਿ ਸਾਡੇ ਸੱਟਾਂ ਕਾਫੀ ਲੱਗੀਆਂ ਨੇ, ਅਸੀਂ ਅਜੇ ਮੁਕੰਮਲ ਬਿਆਨ ਨਹੀਂ ਦੇ ਸਕਦੇ। ਮੁਕੰਮਲ ਬਿਆਨ ਦੇਣ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।